ਸਤਸੰਗੀ ਜਨੋ, ਆਓ ਜੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਬਾਣੀ ਸਰਵਣ ਕਰੀਏ। ਸੋ ਸਭ ਤੋਂ ਪਹਿਲਾਂ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ, ਫਤਿਹ ਦੀ ਸਾਂਝ ਪਾਈਏ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਸ਼ਬਦ ਵਿਚਾਰ ਹੋ ਰਹੀ ਹੈ। ਆਓ ਜੀ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਉਪਦੇਸ਼, ਪਾਵਨ ਸ਼ਬਦ ਦੋ ਸੌ ਤਰਵੰਜਾ ਅੰਗ ਤੇ ਜੋ ਸਬਾਈਮਾਨ ਹੈ, ਪਹਿਲਾਂ ਪਾਠ ਸਰਵਣ ਕਰੀਏ, ਉਪਰੰਤ ਗੁਰੂ ਜੀ ਦੀ ਕਿਰਪਾ ਦੁਆਰਾ ਸ਼ਬਦ ਵਿਚਾਰ ਸਰਵਣ ਕਰਾਂਗੇ ਜੀ। ਸੋ ਬੇਨਤੀ ਪ੍ਰਵਾਨ ਕਰਿਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਖਾਤ ਖਰਚਤ ਬਿਲਸ਼ਤ ਰਹੀ, ਟੂਟ ਨਾ ਜਾਹੇ ਭੰਡਾਰ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸੁਮਾਰ। ਪੌੜੀ। ਖੱਖਾ ਖੂਣਾ ਕਛ ਨਹੀਂ, ਤਿਸ ਸਮਰੱਥ ਕੈ ਪਾਹੀ। ਜੋ ਦੇਨਾ ਸੋ ਦੇ ਰਹਿਓ, ਭਾਵੈ ਤਹ ਤਹ ਜਾਹੀ। ਖਰਚ ਖਜ਼ਾਨਾ ਨਾਮ ਧਨ, ਯਾ ਭਗਤਨ ਕੀ ਰਾਸ। ਖਿਮਾ ਗਰੀਬੀ ਆਨੰਦ ਸਹਿਜ, ਜਪਤ ਰਹੈ ਗੁਣ ਤਾਸ। ਖੀਲਹਿ ਬਿਗਸਹਿ ਆਨੰਦ ਸਿਉ, ਜਾ ਕੋ ਹੋਤ ਕਿਰਪਾਲ। ਸਦੀਵ ਗਨੀਵ ਸੁਹਾਵਣੇ, RAM ਨਾਮ ਗ੍ਰਹਿ ਮਾਲ। ਖੇਦ ਨਾ ਦੁਖ ਨਾ ਡਾਨ ਤਿਹ, ਜਾ ਕਉ ਨਦਰ ਕਰੀ। ਨਾਨਕ ਜੋ ਪ੍ਰਭ ਭਾਣਿਆ, ਪੂਰੀ ਤਿਨਾ ਪਰੀ। ਖੇਦ ਨਾ ਦੁਖ ਨਾ ਡਾਨ ਤਿਹ, ਜਾ ਕਉ ਨਦਰ ਕਰੀ। ਨਾਨਕ ਜੋ ਪ੍ਰਭ ਭਾਣਿਆ, ਪੂਰੀ ਤਿਨਾ ਪਰੀ। ਸੋ ਆਓ ਜੀ ਇਹ ਪਾਵਨ ਸ਼ਬਦ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਕੇ ਆਪਾਂ ਨੂੰ ਸਮਝਾ ਰਹੇ ਹੈ। ਸ਼ਲੋਕ ਇੱਕ ਛੰਦ ਦਾ ਨਾਮ ਹੈ। ਪਾਤਸ਼ਾਹ ਜੀ ਕਹਿੰਦੇ, ਖਾਤ ਖਰਚਤ ਬਿਲਸਤ ਰਹੇ ਟੂਟ ਨਾ ਜਾਹੇ ਭੰਡਾਰ। ਜਿਹੜੇ ਬੰਦਗੀ ਕਰਨ ਵਾਲੇ ਹੈ ਉਹ ਨਾਮ ਦਾ ਧਨ ਇਕੱਠਾ ਕਰਦੇ ਹੈ। ਰਾਤ ਦਿਨ ਵਾਹਿਗੁਰੂ ਵਾਹਿਗੁਰੂ ਜਪਦੇ ਐ, ਲੀਨ ਹੋਏ ਰਹਿੰਦੇ ਐ, ਨਾਮ ਦਾ ਧਨ ਉਹਨਾਂ ਕੋਲੇ ਬੇਅੰਤ ਇਕੱਠਾ ਹੋ ਜਾਂਦਾ ਹੈ। ਅਤੇ ਉਹ ਨਾਮ ਦੇ ਧਨ ਨੂੰ ਖਾਂਦੇ ਖਰਚਦੇ ਹਨ, ਵਰਤਦੇ ਹਨ। ਨਾਮ ਦਾ ਧਨ ਮੁੱਕਦਾ ਹੀ ਨਹੀਂ ਉਹਨਾਂ ਕੋਲੋਂ, ਟੂਟ ਨਾ ਜਾਹੇ ਭੰਡਾਰ। ਨਾਮ ਦੇ ਭੰਡਾਰੇ ਏਡੇ ਵੱਡੇ ਹੋ ਜਾਂਦੇ ਇਕੱਠੇ, ਇੰਨਾ ਨਾਮ ਦਾ ਧਨ ਇਕੱਠਾ ਹੋ ਜਾਂਦਾ, ਮੁੱਕਦਾ ਹੀ ਨਹੀਂ। ਹਰ ਹਰ ਜਪਤ ਅਨੇਕ ਜਨ ਨਾਨਕ ਨਾਹਿ ਸਮਾਰਹੇ। ਨਾਨਕ ਨਾਮ ਜਪਣ ਵਾਲਿਆਂ ਦਾ ਅੰਤ ਹੀ ਕੋਈ ਨਹੀਂ। ਪਰਮਾਤਮਾ ਦਾ ਨਾਮ ਅਨੇਕ ਜੀ ਜਪਦੇ ਆ। ਕੋਈ ਕਿਸੇ ਤਰੀਕੇ ਦੇ ਨਾਲ ਜਪੀ ਜਾਂਦਾ ਹੈ, ਕੋਈ ਕਿਸੇ ਤਰੀਕੇ ਦੇ ਨਾਲ ਜਪੀ ਜਾਂਦਾ ਹੈ। ਜਿਹੜਾ ਗੁਰੂ ਦੀ ਮੱਤ ਮੁਤਾਬਕ ਜਪਦਾ ਹੈ, ਉਹਦੇ ਵੱਲੋਂ ਜਪਿਆ ਜਾ ਰਿਹਾ ਨਾਮ ਲੇਖੇ 'ਚ ਪੈ ਜਾਂਦਾ ਹੈ। ਜੇ ਕੋਈ ਮਨ ਮੱਤ ਨੂੰ ਸਾਹਮਣੇ ਰੱਖ ਕੇ ਇਸ ਤਰ੍ਹਾਂ ਕਰਦਾ ਹੈ ਤੇ ਫਿਰ ਕੋਈ ਬਹੁਤਾ ਲਾਭ ਨਹੀਂ ਹੁੰਦਾ। ਹਰ ਹਰ ਜਪਤ ਅਨੇਕ ਜਨ ਨਾਨਕ ਨਾਹਿ ਸਮਾਰ। ਜਪਣ ਵਾਲਿਆਂ ਦੇ ਹੀ ਨਾਨਕ ਕੋਈ ਅੰਤ ਨਹੀਂ ਹੈ। ਪੌੜੀ। ਖੱਖਾ ਖੂਨਾ ਕਛ ਨਹੀਂ ਤਿਸ ਸਮਰੱਥ ਕੈ ਪਾਹੇ। ਖੱਖਾ ਅਰਥ ਅੱਖਰ ਵਰਤ ਕੇ ਪੰਜਵੇਂ ਪਾਤਸ਼ਾਹ ਕਹਿੰਦੇ, ਐ ਸਿੱਖਾ, ਉਸ ਪਰਮਾਤਮਾ ਦੇ ਕੋਲੇ ਸਮਰੱਥ ਕੈ ਪਾਹੇ, ਸਮਰੱਥ ਸਰਬ ਸ਼ਕਤੀਮਾਨ ਅਕਾਲ ਪੁਰਖ, ਉਹਦੇ ਕੋਲੇ ਇੰਨੇ ਵੱਡੇ ਭੰਡਾਰ ਹੈ। ਖੱਖਾ ਖੂਨਾ ਕਛ ਨਹੀਂ, ਕਿਸੇ ਚੀਜ਼ ਦੀ ਪਰਮਾਤਮਾ ਦੇ ਕੋਲੇ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਕਮੀ ਨਹੀਂ ਹੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਜੋ ਮੰਗਦਾ ਹੈ ਪ੍ਰਾਣੀ ਆਪਣੇ ਮਾਲਕ ਤੋਂ, ਮਾਲਕ ਉਹ ਦੇਈ ਜਾਂਦਾ ਹੈ। ਸਿੱਖਾ, ਤੇਰੇ ਗੁਰੂ ਦੇ ਕੋਲੇ, ਪਰਮਾਤਮਾ ਦੇ ਕੋਲੇ ਕਿਸੇ ਗੱਲ ਦੀ ਕਮੀ ਨਹੀਂ। ਐਵੇਂ ਨਾ ਛੱਡ ਕੇ ਕੋਈ ਹੋਰ ਦਰ ਤੇ ਤੁਰਿਆ ਫਿਰਦਾ ਕਰ, ਧੱਕੇ ਖਾਇਆ ਕਰ, ਚੰਗੇ ਨਹੀਂ ਲੱਗੀਦਾ। ਖੱਖਾ ਖੂਨਾ ਕਛ ਨਹੀਂ ਤਿਸ ਸਮਰੱਥ ਕੈ ਪਾਹੇ, ਜੋ ਦੇਣਾ ਸੋ ਦੇ ਰਹੋ ਭਾਵੈ ਤਹਿ ਤਹਿ ਜਾਏ। ਜਿਹੜੇ ਬੰਦਗੀ ਕਰਨ ਵਾਲੇ ਆ ਉਹਦੇ ਭਾਣੇ 'ਚ ਰਹਿੰਦੇ ਆ, ਪਰਮਾਤਮਾ ਦੇ ਇਸ਼ਾਰੇ 'ਚ ਰਹਿੰਦੇ ਆ। ਜੋ ਪਰਮਾਤਮਾ ਜੀ ਕਰਦਾ ਉਹਨੂੰ ਸੱਤ ਬਚਨ ਕਰਕੇ ਮੰਨ ਲੈਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਜੋ ਦੇਣਾ ਸੋ ਦੇ ਰਹੋ, ਜੋ ਉਹ ਪਰਮਾਤਮਾ ਨੇ ਦੇਣਾ ਜੋ ਦੇ ਰਿਹਾ। ਮਿਹਨਤ ਕਰਨੇ ਬੰਦੇ ਦਾ ਕੰਮ ਹੈ।
ਦਸਾਂ ਨੌਂ ਦੀ ਕਿਰਤ ਕਮਾਈ ਕਰੇ, ਚੰਗੀ ਗੱਲ ਹੈ, ਤੇ ਫਲ ਲਾਉਣਾ ਮਿਹਨਤ ਨੂੰ ਪਰਮਾਤਮਾ ਦਾ ਕੰਮ ਹੈ, ਉਹ ਆਪ ਫਲ ਲਾਉਂਦਾ ਹੈ। ਇਸ ਕਰਕੇ ਸਿੱਖਾ ਪ੍ਰਭੂ ਦੇ ਨਾਮ ਦੀ ਮਿਹਨਤ ਕਰਿਆ ਕਰ, ਦਸਾਂ ਨੌਂ ਦੀ ਕਿਰਤ ਕਮਾਈ ਕਰਿਆ ਕਰ, ਤੇਰੇ ਵਾਰੇ ਨਿਆਰੇ ਹੋ ਜਾਣਗੇ, ਕਿਸੇ ਕਿਸਮ ਦੀ ਕੋਈ ਪਰਵਾਹ ਨਹੀਂ ਰਹਿਣੀ। ਖਰਚ ਖਜ਼ਾਨਾ ਨਾਮ ਧਨ ਇਆ ਭਗਤਨ ਕੀ ਰਾਸ। ਭਗਤਾਂ ਦੇ ਕੋਲੇ, ਬੰਦਗੀ ਕਰਨ ਵਾਲਿਆਂ ਦੇ ਕੋਲੇ ਤਾਂ ਪ੍ਰਭੂ ਦੇ ਨਾਮ ਦੀ ਰਾਸ ਪੂੰਜੀ ਹੁੰਦੀ ਭਾਈ। ਉਹ ਨਾਮ ਦਾ ਖਜ਼ਾਨਾ ਹੀ ਖਰਚਦੇ ਐ, ਨਾਮ ਦੀ ਦਾਤ ਹੀ ਉਹ ਇਕੱਠੀ ਕਰਕੇ ਤੇ ਵਰਤੀ ਜਾਂਦੇ ਆ। ਨਾਮ ਚੋਂ ਉਹਨਾਂ ਨੂੰ ਮਿਲਦਾ ਕੀ ਹੈ? ਖੇਮਾ ਗਰੀਬੀ ਆਨੰਦ ਸਹਿਜ ਜਪਤ ਰਹੈ ਗੁਣਤਾਸ। ਉਹ ਜਿਵੇਂ ਜਿਵੇਂ ਗੁਣਾਂ ਦੇ ਖਜ਼ਾਨੇ ਨੂੰ ਜਪਦੇ ਰਹਿੰਦੇ ਆ, ਗੁਣਤਾਸ ਗੁਣਾਂ ਦਾ ਖਜ਼ਾਨਾ, ਜਿਵੇਂ ਜਿਵੇਂ ਗੁਣਾਂ ਦੇ ਖਜ਼ਾਨੇ ਨੂੰ ਜਪਦੇ ਰਹਿੰਦੇ ਆ, ਉਹਨਾਂ ਨੂੰ ਨਾਮ ਦੇ ਵਿੱਚੋਂ ਖੇਮਾ ਮੰਗਣ ਦੀ, ਮਾਫੀ ਮੰਗਣ ਵਾਲੀ ਦਾਤ ਉਹਨਾਂ ਨੂੰ ਮਿਲਦੀ ਰਹਿੰਦੀ ਹੈ। ਕਿਸੇ ਗੁਨਾਹਗਾਰ ਨੂੰ ਮਾਫ ਕਰ ਦੇਣ ਵਾਲਾ ਉਹ ਗੁਣ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ, ਉਹਨਾਂ ਦੇ ਹਿਰਦੇ ਚੋਂ ਪੈਦਾ ਹੋ ਜਾਂਦਾ ਹੈ। ਗਰੀਬੀ, ਨਿਮਰਤਾ ਨਾਮ ਦੀ ਦਾਤ ਚੋਂ ਮਿਲਦੀ ਹੈ। ਆਨੰਦ, ਉਹ ਆਤਮਿਕ ਆਨੰਦ ਮਾਣਦੇ ਨਾਮ ਚੋਂ। ਸਹਿਜ ਅਵਸਥਾ ਮਿਲਦੀ ਹੈ, ਅਡੋਲ ਅਵਸਥਾ ਪ੍ਰਾਪਤ ਉਹਨਾਂ ਨੂੰ ਹੋ ਜਾਂਦੀ ਹੈ। ਖੇਲਹਿ ਬਿਨਸੈ ਬਿਗਸੈ ਆਨੰਦ ਸਿਉ ਜਾ ਕੋ ਤੇ ਕਿਰਪਾਲ। ਪਰਮਾਤਮਾ ਉਹਨਾਂ ਤੇ ਕਿਰਪਾਲੂ ਹੋ ਜਾਂਦਾ ਤੇ ਜਿਨ੍ਹਾਂ ਤੇ ਪਰਮਾਤਮਾ ਕਿਰਪਾਲੂ ਹੋ ਜਾਂਦਾ ਹੈ, ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਉਹ ਜ਼ਿੰਦਗੀ ਦੀ ਇਹ ਖੇਡ ਖੁਸ਼ੀ ਦੇ ਨਾਲ, ਆਨੰਦ ਦੇ ਨਾਲ ਖੇਡਦੇ ਐ, ਬਸ ਉਹਦੇ ਭਾਣੇ ਵਿੱਚ, ਨਾਮ ਵਿੱਚ ਮਸਤੀ ਮਾਣਦੇ ਐ। ਸਦੀਵ ਗਨੀਵ ਸੁਹਾਵਨੇ RAM ਨਾਮ ਗ੍ਰਹਿ ਮਾਲ। ਤੇ ਜਿਨ੍ਹਾਂ ਦੇ ਕੋਲੇ RAM ਨਾਮ ਦਾ, ਜਿਨ੍ਹਾਂ ਦੇ ਹਿਰਦੇ ਘਰ ਰੂਪੀ ਵਿੱਚ ਨਾਮ ਦਾ ਮਾਲ ਭੰਡਾਰ ਹੁੰਦਾ ਹੈ, ਪੰਜਵੇਂ ਪਾਤਸ਼ਾਹ ਉਹ ਤਾਂ ਭਈ ਸਦੀਵ ਗਨੀਵ, ਗਨੀਵ ਦਾ ਮਤਲਬ ਧਨਾਢ, ਸਦਾ ਵਾਸਤੇ ਅਮੀਰ ਮੰਨੇ ਜਾਂਦੇ ਆ। ਪਰਮਾਤਮਾ ਦੀ ਨਜ਼ਰ ਵਿੱਚ ਅਮੀਰ ਹੀ ਉਹ ਹੈ ਜਿਹਦੇ ਕੋਲੇ ਨਾਮ ਦਾ ਖਜ਼ਾਨਾ ਹੈ। ਖੇਦ ਨਾ ਦੁੱਖ ਨਾ ਡਾਨ ਤਿਹ ਜਾ ਕਉ ਨਦਰ ਕਰੀ। ਪਾਤਸ਼ਾਹ ਜੀ ਕਹਿੰਦੇ ਫਿਰ ਪਰਮਾਤਮਾ ਦੀ ਐਸੀ ਮਿਹਰ ਹੁੰਦੀ ਹੈ, ਜਿਨ੍ਹਾਂ ਤੇ ਪਰਮਾਤਮਾ ਮਿਹਰ ਦੀ ਨਜ਼ਰ ਕਰਦਾ ਹੈ ਉਹਨਾਂ ਨੂੰ ਕਿਸੇ ਕਿਸਮ ਦਾ ਖੇਦ ਦੁੱਖ ਨਹੀਂ ਲੱਗਦਾ, ਕਿਸੇ ਕਿਸਮ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵਿਘਨ ਨਹੀਂ ਪੈਂਦਾ, ਬਸ ਨਾਮ ਦੇ ਨਾਲ ਜੁੜੇ ਰਹਿੰਦੇ ਹੈ, ਕਿਸੇ ਕਿਸਮ ਦੀ ਕੋਈ ਪਰਵਾਹ ਨਹੀਂ। ਖੇਦ ਨਾ ਦੁੱਖ ਨਾ ਡਾਨ ਤੇ ਜਾ ਕੋ ਨਦਰ ਕਰੀ, ਜਿਨ੍ਹਾਂ ਤੇ ਉਹਨੇ ਮਿਹਰ ਕਰਤੀ, ਕਿਸੇ ਪ੍ਰਕਾਰ ਦਾ ਦੁੱਖ, ਉਹ ਤਾਂ ਦੁੱਖ ਦੇ ਵਿੱਚ ਹੀ ਸੁੱਖ ਮਨਾਉਂਦੇ ਆ।
ਨਾਨਕ ਜੋ ਪ੍ਰਭ ਭਾਣਿਆ ਪੂਰੀ ਤਿਨਾ ਪ੍ਰੀਹੇ। ਨਾਨਕ, ਜਿਹੜੇ ਪ੍ਰਾਣੀ ਉਸ ਪ੍ਰਮਾਤਮਾ ਨੂੰ ਭਾ ਜਾਂਦੇ ਹੈ, ਉਹਦੇ ਭਾਣੇ ਵਿੱਚ ਰਹਿੰਦੇ ਹੈ, ਉਹਨਾਂ ਦੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ, ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ। ਜਿਹੜੇ ਨਾਮ ਜਪ ਕੇ, ਨਾਮ ਦਾ ਧਨ ਇਕੱਠਾ ਕਰਕੇ ਬਸ ਆਪਣਾ ਜੀਵਨ ਨਾਮ ਦੇ ਲੇਖੇ ਲਾ ਦਿੰਦੇ ਹੈ ਤੇ ਨਾਮ ਜਪਦੇ ਜਪਦੇ ਆਨੰਦਮਈ ਜੀਵਨ ਜਿਉਂਦੇ ਹੈ, ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ, ਜਨਮ ਮਰਨ ਕੱਟਿਆ ਜਾਂਦਾ ਹੈ। ਸੋ ਇਹ ਜੀ ਇੱਥੋਂ ਤੱਕ ਆਪਾਂ ਗੁਰੂ ਜੀ ਦੀ ਕਿਰਪਾ ਦੁਆਰਾ ਦੋ ਸੌ ਤਰਵੰਜਾ ਅੰਗ ਇਸ ਪਾਵਨ ਬਾਣੀ ਦੀ ਪੜ੍ਹ ਚੁੱਕੇ ਹਾਂ। ਦੋ ਸੌ ਤਰਵੰਜਾ ਅੰਗ ਤੱਕ ਪਾਵਨ ਬਾਣੀ ਪੜ੍ਹੀ ਜਾ ਚੁੱਕੀ ਹੈ। ਹੋਈਆਂ ਭੁੱਲਾਂ ਦੀ ਮਾਫੀ ਜੀ, ਮਹਾਰਾਜ ਜੀ ਅੱਗੇ ਤੋਂ ਸਮੱਤ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।